ਹਾਂਜੀ, ਸਤਿ ਸ੍ਰੀ ਅਕਾਲ ਜੀ। ਅੱਜ ਅਸੀਂ ਆਏ ਸੀ ਬਾਬਾ ਵਿਸ਼ਵਕਰਮਾ ਟਰੈਕਟਰ ਨਵਾਂਸ਼ਹਿਰ ਕੁਬੋਟਾ ਏਜੰਸੀ ਤੋਂ, ਪਿੰਡ ਅੱਪਰਾ, ਤੇ ਜਿੱਥੇ ਕਿ ਅਸੀਂ MU 5502 4 wheel drive tractor ਵੀ ਕਿਸਾਨਾਂ ਨੇ ਚਲਾ ਕੇ ਦੇਖਿਆ ਤੇ ਆਪਣਾ 2 ਵੀਲ ਟਰੈਕਟਰ ਵੀ ਸਾਰਿਆਂ ਨੇ ਕਿਸਾਨ ਵੀਰਾਂ ਨੇ ਚਲਾ ਕੇ ਦੇਖਿਆ ਆ। ਤੇ ਅਸੀਂ 15 ਮਿੰਟ ਟਰੈਕਟਰ ਚਲਾ ਕੇ ਇਹਦੀ ਐਵਰੇਜ ਵੀ ਕੱਢੀ ਸੀ। 1 ਲੀਟਰ 500 ਗ੍ਰਾਮ ਤੇਲ ਖਾਧਾ ਸੀ ਇਹਨੇ 15 ਮਿੰਟਾਂ ਦਾ। ਤੇ ਆਜੋ ਅਸੀਂ ਕਿਸਾਨ ਵੀਰਾਂ ਦੇ ਵੀ ਵਿਊ ਲੈਂਦੇ ਆ ਕਿ ਉਹਨਾਂ ਨੂੰ ਟਰੈਕਟਰ ਕਿੱਦਾਂ ਦਾ ਲੱਗਾ ਚਲਾਉਣ ਨੂੰ ਤੇ ਉਹਨਾਂ ਨੇ ਟਰਾਇਲ ਕਰਕੇ ਕੀ ਕੀ ਦੇਖਿਆ ਜੀ। ਆਜੋ ਜੀ, ਆ ਪੁੱਛਦੇ ਆ ਅੰਕਲ ਜੀ ਨੂੰ।
ਪੁੱਛਦੇ ਆ ਜੀ।
ਹਾਂਜੀ, ਸਤਿ ਸ੍ਰੀ ਅਕਾਲ ਜੀ।
ਬਹੁਤ ਵਧੀਆ ਟਰੈਕਟਰ ਜੀ, ਟਰੈਕਟਰ ਚਲਾਉਣ ਨੂੰ ਬੜਾ ਆਸਾਨ ਆ, ਜਿੱਦਾਂ ਕਾਰ ਚਲਾਉਣੀ ਆ ਇਦਾਂ ਹੀ ਲੱਗਦਾ ਆ, ਨਾ ਆਵਾਜ਼ ਆ ਤੇ ਤੋਰਾ ਬਹੁਤ ਆ, ਪੂਰੀ ਫੁੱਲ ਲੈਫਟ ਛੱਡ ਕੇ ਹੁਣ ਵਾਹ ਕੇ ਦੇਖਿਆ, ਜਿੱਦਾਂ ਡੇਢ ਖੇਤ ਵਾਹਤਾ ਤੇ ਲੀਟਰ ਤੇ ਥੋੜ੍ਹਾ ਜਿਹਾ ਤੇਲ ਉੱਤੇ ਖਾਧਾ ਤੇ ਤੇਲ ਦਾ ਖਰਚਾ ਜੀ ਬਹੁਤ ਜ਼ਿਆਦਾ ਘੱਟ ਆ ਤੇ ਆਮ ਟਰੈਕਟਰ 5-6 ਲੀਟਰ ਵੀ ਖਾਂਦੇ ਆ ਘੰਟੇ ਦਾ।
ਹੁਣ ਤੁਸੀਂ ਡੈਮੋ ਲਈ ਆ ਜੀ, ਤੇਲ ਤੁਹਾਡੇ ਸਾਹਮਣੇ ਮਿਣ ਕੇ ਪਾਇਆ ਸੀਗਾ ਜੀ।
ਹੁਣ ਇਸ ਟਾਈਮ
ਤੇਲ ਤੁਹਾਡੇ ਸਾਹਮਣੇ ਮਿਣਿਆ ਸੀਗਾ, ਦੇਖਿਆ ਸੀਗਾ ਜੀ?
ਮਿਣਿਆ, ਦੇਖਿਆ, ਸਾਡੇ ਸਾਹਮਣੇ ਪਾਇਆ।
ਲਓ ਜੀ, ਤੇਲ
ਸਾਡੇ ਸਾਹਮਣੇ ਪਾ ਕੇ ਕਰਕੇ ਨਾ ਕੀਤਾ। ਇਹ ਮੈਂ ਕੈਨੇਡਾ ਵਿੱਚ ਦੇਖੇ ਸੀ ਜੀ, ਟਰੈਕਟਰ ਬਹੁਤ ਵਧੀਆ ਆ, ਅੱਜ ਤੋਂ 10 ਸਾਲ ਪਹਿਲਾਂ ਗਿਆ ਸੀ। ਹੁਣ ਆਪਣੇ ਆ ਗਿਆ ਪੰਜਾਬ 'ਚ ਚਲਾਉਣਾ, ਨਾਲੇ ਡੀਜ਼ਲ ਮਹਿੰਗਾ ਆ, ਉਹਦਾ ਮਤਲਬ ਡਰਾਈਵਰ ਦੀ ਤਨਖਾਹ ਵੀ ਕੱਢਦਾ ਆ, ਜ਼ਿਮੀਂਦਾਰ ਦੀ ਵੀ ਜੇਬ ਹਲਕੀ ਕਰਦਾ ਆ, ਮਤਲਬ ਇਹ ਬਾਹਲੀ ਭਾਰੀ ਨਹੀਂ ਕਰਨੀ ਪੈਂਦੀ, ਵੀ ਥੋੜ੍ਹੇ ਪੈਸੇ ਲੱਗਦੇ ਆ। ਤੇ
ਇਹ ਬਾਬੇ ਕੋਲ ਕੈਨੇਡਾ ਦੀ ਪੀਆਰ ਵੀ ਹੈਗੀ ਆ ਤੇ ਦੋ ਰਾਣੀਆਂ ਰੱਖੀਆਂ, ਇੱਕ ਕੈਨੇਡਾ ਤੇ ਇੱਕ ਇੰਡੀਆ 'ਚ ਰੱਖੀ ਆ। ਤੇ ਸੋ ਉੱਧਰ ਵੀ ਕੁਬੋਟਾ ਰੱਖਿਆ ਤੇ ਇੱਧਰ ਵੀ ਕੁਬੋਟਾ ਰੱਖਿਆ ਆ। ਤੇ ਸੋ ਅੱਜ ਇਹਦੀ ਆਪਣੀ ਲਾਈਵ ਡੈਮੋ ਲਈ ਆ, ਪਹਿਲਾਂ ਵੀ ਤੇਲ ਪਾ ਕੇ ਚੈੱਕ ਵੀ ਕੀਤਾ ਤੇ ਫਿਰ ਬਾਅਦ ਵਿੱਚ ਜਦੋਂ ਵਹਾਈ ਹੋਈ ਆ ਫਿਰ ਵੀ ਚੈੱਕ ਕੀਤਾ। 1.5 ਲੀਟਰ ਦੇ ਨਾਲ 15 ਮਿੰਟ ਦੀ ਟ੍ਰਾਇਲ ਹੋਈ ਆ। ਤੇ ਸੋ ਬਹੁਤ ਵਧੀਆ ਰਿਜ਼ਲਟ ਰਿਹਾ, ਵੱਖਰੀ ਵੱਖਰੀ ਪਰਫਾਰਮੈਂਸ ਲਈ ਆ, ਲੇਜ਼ਰ ਤੇ ਵੀ ਲਈ ਆ ਤੇ ਉੱਤੇ ਵੀ ਵਹਾਈ ਤੇ ਵੀ ਲਈ ਆ। ਤੇ ਸੋ ਬਾਪੂ ਨੇ ਉੱਧਰ ਵੀ ਰੱਖੀ ਹੋਈ ਆ ਤੇ ਬੜੇ ਸ਼ੌਕ ਨਾਲ ਕੈਨੇਡਾ 'ਚ ਵੀ ਰੱਖਿਆ, ਦੋ ਰਾਣੀਆਂ ਰੱਖੀਆਂ, ਕੈਨੇਡਾ ਰੱਖੀ ਆ, ਕਿੱਧਰ ਰੱਖੀ ਹੋਈ ਆ। ਤੇ ਵਧੀਆ ਖੇਤੀ, ਕੁਬੋਟੇ ਦਾ ਤਕੜਾ ਫੈਨ ਆ ਜੀ। ਅੱਜ ਉਹ ਪਤਵੰਤੇ ਸੱਜਣ ਸਾਰੇ ਇਕੱਠੇ ਹੋਏ ਆ, ਬਹੁਤ ਵਧੀਆ, ਸਾਰਿਆਂ ਨੇ ਬੜੇ ਹੀ ਰੀਝ ਨਾਲ ਡੈਮੋ ਲਈ ਆ, ਦੇਖਿਆ ਕਿ ਵਾਕਿਆ ਹੀ ਕੁਬੋਟਾ ਸਾਇਲੈਂਟ ਝੋਟਾ, ਫਾਇਦਾ ਕਰਦਾ ਮੋਟਾ ਤੇ ਜ਼ਿਮੀਂਦਾਰ ਦੇ ਹਿੱਕ ਦਾ ਹੈਗਾ ਜੀ। ਠੀਕ ਆ ਜੀ, ਕਿੱਦਾਂ?